ਅੱਜ ਜਿਹੜੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਹਾਂ, ਪਿੰਡ ਬਰਖੇੜੀ, ਥਾਣਾ ITI, ਜ਼ਿਲ੍ਹਾ ਕਾਸ਼ੀਪੁਰ, ਉੱਤਰਾਖੰਡ। ਇਸ ਏਰੀਏ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਨੇ, ਬਹੁਤ ਸਾਲਾਂ ਤੋਂ ਜਾ ਕੇ ਉੱਥੇ ਵਸ ਗਏ, ਜ਼ਮੀਨਾਂ ਖਰੀਦੀਆਂ, ਜ਼ਮੀਨਾਂ ਆਬਾਦ ਕੀਤੀਆਂ, ਏਰੀਆ ਡਿਵੈਲਪ ਕੀਤਾ। ਬਰਖੇੜੀ ਪਿੰਡ ਦੇ ਵਿੱਚ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਰਹਿੰਦੇ ਸੀ। ਇਸੇ ਪਿੰਡ ਦੇ ਵਿੱਚ ਰਹਿਣ ਵਾਲਾ ਇੱਕ ਪਰਿਵਾਰ, ਗੁਰਜੀਤ ਸਿੰਘ, ਉਹਦੇ ਤਿੰਨ ਬੇਟੇ ਸੀ। ਹਰਜੀਤ ਸਿੰਘ ਜਿਹਦਾ ਵਿਆਹ ਹੋ ਚੁੱਕਿਆ ਸੀ, ਉਦੋਂ ਛੋਟਾ ਕੁਲਦੀਪ ਸਿੰਘ, ਉਸ ਤੋਂ ਛੋਟਾ ਨਿਸ਼ਾਨ ਸਿੰਘ ਤੇ ਦੋ ਬੇਟੀਆਂ ਸੀ। ਗੁਰਜੀਤ ਸਿੰਘ ਦੀ ਜ਼ਮੀਨ ਜਾਇਦਾਦ ਚੰਗੀ ਸੀ, ਖੇਤੀ ਨਾਲ ਜੁੜਿਆ ਸਾਰਾ ਪਰਿਵਾਰ ਸੀ, ਸਾਰਾ ਪਿੰਡ ਹੀ ਖੇਤੀ ਨਾਲ ਜੁੜਿਆ ਸੀ। 29 ਜੂਨ 2020 ਨੂੰ ਕੁਲਦੀਪ ਸਿੰਘ ਰਾਤ ਨੂੰ ਰੋਟੀ ਖਾ ਕੇ ਘਰੋਂ ਬਾਹਰ ਨਿਕਲਦਾ ਟਹਿਲਣ ਵਾਸਤੇ, ਪਰ ਕਾਫੀ ਦੇਰ ਬਾਅਦ ਉਹ ਵਾਪਸ ਨਹੀਂ ਆਉਂਦਾ। ਅੰਤਮਈ ਛੋਟਾ ਜਿਹਾ ਪਿੰਡ ਸੀ, ਕੋਈ ਏਡੀ ਵੱਡੀ ਗੱਲ ਨਹੀਂ ਸੀ। ਫਿਰ ਥੋੜੀ ਵਾਰ ਬਾਅਦ ਉਹ ਫੋਨ ਕਰਦੇ ਨੇ। ਕੁਲਦੀਪ ਸਿੰਘ ਦੇ ਦੋ ਨੰਬਰ ਸੀ, ਦੋਨੋਂ ਨੰਬਰਾਂ ਦੇ ਵਿੱਚੋਂ ਕੋਈ ਵੀ ਨੰਬਰ ਨਹੀਂ ਚੁੱਕਿਆ ਜਾਂਦਾ। ਘਰਦਿਆਂ ਨੂੰ ਥੋੜੀ ਜਿਹੀ ਬੇਚੈਨੀ ਹੁੰਦੀ ਹੈ। ਵਾਰ-ਵਾਰ ਜਦੋਂ ਫੋਨ ਕੀਤਾ ਜਾਂਦਾ, ਫੋਨ ਸਵਿਚ ਆਫ ਹੋ ਜਾਂਦੇ ਨੇ। ਫਿਰ ਆਲੇ ਦੁਆਲੇ ਦੇਖਿਆ ਜਾਂਦਾ ਹੈ, ਪਿੰਡ ਦੇ ਵਿੱਚ ਲੱਭਿਆ ਜਾਂਦਾ ਹੈ, ਸਾਰੇ ਪਿੰਡ ਦੇ ਵਿੱਚ ਲੱਭਦੇ ਨੇ, ਪਰ ਕਿਤੇ ਵੀ ਕੁਲਦੀਪ ਸਿੰਘ ਦਾ ਕੋਈ ਪਤਾ ਨਹੀਂ ਲੱਗਦਾ। ਸਾਰਾ ਪਿੰਡ ਲੱਭਦਾ, ਖੇਤਾਂ ਖੂਤਾਂ ਦੇ ਵਿੱਚ ਜਿੱਥੇ ਕਿਤੇ ਵੀ ਸਾਰਾ ਪਿੰਡ ਜਦੋਂ ਲੱਭ ਭਾਲ ਕਰਦਾ, ਨਹੀਂ ਮਿਲਦਾ। ਫਿਰ ਕੁਲਦੀਪ ਸਿੰਘ ਦਾ ਚਾਚਾ ਬੂਟਾ ਸਿੰਘ ITI ਥਾਣਾ ਪਹੁੰਚਦੇ ਨੇ। ਉੱਥੇ ਜਾ ਕੇ ਰਿਪੋਰਟ ਲਿਖਾਈ ਜਾਂਦੀ ਹੈ ਗੁੰਮਸ਼ੁਦਗੀ ਦੀ ਆਪਣੇ ਭਤੀਜੇ ਕੁਲਦੀਪ ਸਿੰਘ ਦੀ। ਕੁਲਦੀਪ ਸਿੰਘ ਨੂੰ ਪੁਲਿਸ ਹੁਣ ਲੱਭਣਾ ਸ਼ੁਰੂ ਕਰਦੀ ਹੈ, ਉਹਦੇ ਨੰਬਰ ਲਏ ਜਾਂਦੇ ਨੇ, ਆਲੇ ਦੁਆਲੇ ਭਾਲ ਕੀਤੀ ਜਾਂਦੀ ਹੈ, ਪਰ ਕਿਤੇ ਵੀ ਕੁਲਦੀਪ ਸਿੰਘ ਦਾ ਕੋਈ ਪਤਾ ਨਹੀਂ ਲੱਗਦਾ। ਹੁਣ ਪੁਲਿਸ ਨੂੰ ਇਹ ਵੀ ਸੀ ਵੀ ਹੋ ਸਕਦਾ ਉਹ ਕਿਤੇ ਚਲਾ ਗਿਆ ਹੋਵੇ। ਥੋੜ੍ਹੀਆਂ ਥੋੜ੍ਹੀਆਂ ਪੁਲਿਸ ਨੂੰ ਹੋਰ ਵੀ ਗੱਲਾਂ ਪਤਾ ਲੱਗਦੀਆਂ ਨੇ ਵੀ ਪਿੰਡ ਦੇ ਵਿੱਚ ਹੀ ਰਹਿਣ ਵਾਲੀ ਇੱਕ ਸੁਖਵਿੰਦਰ ਕੌਰ ਨਾਮ ਦੀ ਲੜਕੀ ਦੇ ਨਾਲ ਉਹਦਾ ਅਫੇਅਰ ਵੀ ਚੱਲਦਾ ਸੀ। ਹੁਣ ਪੁਲਿਸ ਨੂੰ ਇਹ ਸ਼ੱਕ ਸੀ ਵੀ ਹੋ ਸਕਦਾ ਉਹਦੇ ਕਾਰਨ ਕੁਝ ਹੋਇਆ ਹੋਵੇ। ਸੁਖਵਿੰਦਰ ਕੌਰ ਨੂੰ ਪੁੱਛਗਿੱਛ ਲਈ ਥਾਣੇ ਬੁਲਾਇਆ ਜਾਂਦਾ, ਉਹ ਤੋਂ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਸੀ ਵੀ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਪਹਿਲਾਂ ਤਾਂ ਉਹ ਜਿਹੜੇ ਉਹਨਾਂ ਦੇ ਰਿਲੇਸ਼ਨ ਸੀ ਉਹਨਾਂ ਤੋਂ ਇਨਕਾਰ ਕਰਦੀ ਹੈ, ਪਰ ਬਾਅਦ ਦੇ ਵਿੱਚ ਕਹਿੰਦੀ ਹੈ ਵੀ ਉਹ ਮੈਨੂੰ ਇਸ ਬਾਰੇ ਨਹੀਂ ਪਤਾ, ਰਿਲੇਸ਼ਨ ਸਾਡੇ ਹੈਗੇ ਸੀ ਪਰ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਗਿਆ, ਕਿਉਂ ਗਿਆ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਦਿਨ ਬੀਤਦੇ ਨੇ। 2 ਜੁਲਾਈ 2020 ਨੂੰ ਪਿੰਡ ਦੇ ਵਿੱਚ ਇੱਕ ਬਰਾਤ ਘਰ ਹੁੰਦਾ। ਬਰਾਤ ਘਰ ਦੇ 200 ਮੀਟਰ ਦੂਰ ਇੱਕ ਨਾਲਾ ਸੀ। ਉਹ ਨਾਲੇ ਦੇ ਵਿੱਚੋਂ ਪਿੰਡ ਦੇ ਇੱਕ ਲੜਕੇ ਨੂੰ ਇੱਕ ਲਾਸ਼ ਦਿਖਦੀ ਹੈ। ਉਹ ਭੱਜ ਕੇ ਸਰਪੰਚ ਕੋਲ ਜਾਂਦਾ ਹੈ। ਸਰਪੰਚ ਹੁੰਦਾ ਰਜਿੰਦਰ ਸਿੰਘ। ਰਜਿੰਦਰ ਸਿੰਘ ਪਿੰਡ ਦੇ ਕੁਝ ਬੰਦਿਆਂ ਨੂੰ ਲੈ ਕੇ ਜਦੋਂ ਉੱਥੇ ਪਹੁੰਚਦੇ ਨੇ, ਉਹ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ। ਉਹ ਲਾਸ਼ ਹੁੰਦੀ ਹੈ ਕੁਲਦੀਪ ਸਿੰਘ ਦੀ। ਹੁਣ ਪਿੰਡ ਦੇ ਵਿੱਚ ਤੇ ਘਰ ਦੇ ਵਿੱਚ ਮਾਹੌਲ ਤਾਂ ਪਹਿਲਾਂ ਹੀ ਇਹੋ ਜਿਹਾ ਸੀ, ਜਵਾਨ ਮੁੰਡਾ ਇੱਕ ਗਾਇਬ ਸੀ। ਪਰ ਜਦੋਂ ਉਹਦੀ ਲਾਸ਼ ਮਿਲਦੀ ਹੈ, ਕਿਉਂਕਿ ਹਜੇ ਤੱਕ ਇਹ ਸੀ ਵੀ ਹੋ ਸਕਦਾ ਕਿਤੋਂ ਨਾ ਕਿਤੋਂ ਜਿਉਂਦਾ ਮਿਲੇਗਾ, ਪਰ ਜਦੋਂ ਲਾਸ਼ ਸਾਹਮਣੇ ਪਈ ਹੁੰਦੀ ਹੈ, ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਮੌਕੇ ਤੇ ਪੁਲਿਸ ਪਹੁੰਚਦੀ ਹੈ।
ਤੇ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਕੁਲਦੀਪ ਸਿੰਘ ਦਾ ਪੋਸਟਮਾਰਟਮ ਹੁੰਦਾ ਹੈ। ਜਿਹੜੇ ਪੋਸਟਮਾਰਟਮ ਕਰਨ ਵਾਲੇ ਡਾਕਟਰ ਸੀ, ਦੋ ਡਾਕਟਰ ਹੁੰਦੇ ਨੇ, ਇੱਕ ਹੁੰਦੇ ਨੇ ਡਾਕਟਰ ਸ਼ਾਂਤਨੂ, ਇੱਕ ਹੁੰਦੇ ਨੇ ਕੇਪੀ ਸਿੰਘ। ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਉਂਦਾ ਵੀ ਗਲ ਘੁੱਟਣ ਕਾਰਨ ਇਹਦੀ ਮੌਤ ਹੋਈ ਹੈ। ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ, ਅੰਤਿਮ ਸੰਸਕਾਰ ਹੁੰਦਾ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਫਿਰ ਜਿਹੜਾ ਸ਼ੱਕ ਸੀ ਉਹ ਸੁਖਵਿੰਦਰ ਕੌਰ ਤੇ ਆ ਜਾਂਦਾ। ਪਿੰਡ ਦਿਆਂ ਦਾ ਕਹਿਣਾ ਸੀ ਵੀ ਇਹਦਾ ਜ਼ਰੂਰ ਵਿੱਚ ਕੋਈ ਨਾ ਕੋਈ ਹੱਥ ਹੋ ਸਕਦਾ, ਇਹਦੇ ਨਾਲ ਇਹਦਾ ਅਫੇਅਰ ਚੱਲਦਾ ਸੀ। ਸੁਖਵਿੰਦਰ ਕੌਰ ਨੂੰ ਫਿਰ ਬੁਲਾਇਆ ਜਾਂਦਾ, ਪਰ ਸੁਖਵਿੰਦਰ ਕੌਰ ਦਾ ਉਹੀ ਜਵਾਬ ਹੁੰਦਾ। ਪੁਲਿਸ ਮੋਬਾਈਲ ਨੰਬਰ ਲੈਂਦੀ ਹੈ ਕੁਲਦੀਪ ਦੇ, ਦੋਨੋਂ ਨੰਬਰ ਲਏ ਜਾਂਦੇ ਨੇ, ਸਰਵਲਾਂਸ ਤੇ ਲਾਏ ਜਾਂਦੇ ਨੇ, ਕਾਲ ਡਿਟੇਲ ਕੱਢੀ ਜਾਂਦੀ ਹੈ। ਕਾਲ ਡਿਟੇਲ ਦੇ ਵਿੱਚ ਪਤਾ ਲੱਗਦਾ ਵੀ ਬੜੇ ਚਿਰ ਤੋਂ ਜਿਹੜਾ ਇਹਨਾਂ ਦਾ ਅਫੇਅਰ ਚੱਲਦਾ, ਗੱਲਾਂ ਬਹੁਤ ਲੰਬੀਆਂ ਲੰਬੀਆਂ ਹੁੰਦੀਆਂ ਸੀ। ਲਾਸਟ ਦਿਨ ਵੀ 11 ਵਾਰ ਕਾਲ ਕੀਤੀ ਸੀ ਸੁਖਵਿੰਦਰ ਕੌਰ ਨੇ ਕੁਲਦੀਪ ਸਿੰਘ ਨੂੰ, ਉਹ ਫੋਨ ਰਿਸੀਵ ਨਹੀਂ ਕਰਦਾ। ਫਿਰ ਇਹਨਾਂ ਦੀ ਸ਼ਾਮ ਨੂੰ ਗੱਲ ਹੁੰਦੀ ਹੈ ਕਰੀਬ 7 7:30 ਵਜੇ। ਲਾਸਟ ਜਿਹੜਾ ਫੋਨ ਸੀ ਉਹ ਵੀ ਸੁਖਵਿੰਦਰ ਕੌਰ ਦਾ ਸੀ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਗੱਲ ਹੋਈ ਸੀ। ਇਹ ਜਦੋਂ ਪਤਾ ਲੱਗਦਾ ਹੈ, ਦੂਜੇ ਪਾਸੇ ਸੁਖਵਿੰਦਰ ਕੌਰ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਫਿਰ ਸੁਖਵਿੰਦਰ ਕੌਰ ਦੀ ਜਦੋਂ ਕਾਲ ਡਿਟੇਲ ਕੱਢਦੇ ਨੇ, ਕੁਲਦੀਪ ਦੇ ਨਾਲ ਨਾਲ ਪਿੰਡ ਦੇ ਰਹਿਣ ਵਾਲਾ ਇੱਕ ਹੋਰ ਅਲੀ ਹੁਸੈਨ ਦੇ ਨਾਲ ਵੀ ਉਹਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਨਾਲ ਵੀ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ। ਤੇ ਜਿਸ ਦਿਨ ਦੀ ਇਹ ਵਾਰਦਾਤ ਹੈ ਉਸ ਦਿਨ ਕਈ ਵਾਰ ਸੁਖਵਿੰਦਰ ਕੌਰ ਅਲੀ ਨੂੰ ਵੀ ਫੋਨ ਕਰਦੀ ਹੈ। ਜਦੋਂ ਇਹ ਸਾਰਾ ਕੁਝ ਪਤਾ ਲੱਗਦਾ, ਫਿਰ ਸੁਖਵਿੰਦਰ ਕੌਰ ਨੂੰ ਬੁਲਾ ਕੇ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਜਿਹੜੀ ਕਹਾਣੀ ਨਿਕਲ ਕੇ ਆਉਂਦੀ ਹੈ, ਮਾਂ-ਪਿਓ ਆਪਣੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਦੇਣ ਵਾਸਤੇ ਕੀ ਕੁਝ ਕਰਦਾ, ਕਿੰਨੀ ਮਿਹਨਤ ਕਰਦਾ, ਕਿੰਨੇ ਸਮਝੌਤੇ ਕਰਦਾ ਆਪਣੀ ਜ਼ਿੰਦਗੀ ਦੇ ਨਾਲ। ਪਰ ਬੱਚੇ ਮਾਂ-ਪਿਓ ਨੂੰ ਕਈ ਵਾਰ ਇੰਨਾ ਨੀਚੇ ਲਾ ਜਾਂਦੇ ਨੇ ਵੀ ਉਹ ਗਰੀਬੀ ਵੀ ਝੱਲ ਲੈਂਦਾ, ਸਾਰਾ ਕੁਝ ਝੱਲ ਲੈਂਦਾ, ਪਰ ਉਹ ਚੀਜ਼ਾਂ ਨੂੰ ਝੱਲਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਹੁਣ ਜਿਹੜੀ ਇਹ ਕਹਾਣੀ ਸ਼ੁਰੂ ਹੁੰਦੀ ਹੈ, ਹਰਭਜਨ ਸਿੰਘ ਬਹੁਤ ਸਾਲ ਪਹਿਲਾਂ ਬਰਖੇੜੀ ਪਿੰਡ ਦੇ ਵਿੱਚ ਆ ਕੇ ਰਹਿਣ ਲੱਗਦੇ ਨੇ। ਉਹ ਡਾਕਟਰ ਸੀ ਤੇ ਉੱਥੇ ਲੋਕਾਂ ਦਾ ਇਲਾਜ ਕਰਦੇ ਸੀ। ਉਹ ਏਰੀਏ ਦੇ ਵਿੱਚ ਕੋਈ ਵੀ ਹੋਰ ਡਾਕਟਰ ਨਹੀਂ ਸੀ ਤੇ ਉਹਨਾਂ ਦਾ ਜਿਹੜਾ ਕੰਮ ਆ ਬਹੁਤ ਵਧੀਆ ਚੱਲ ਜਾਂਦਾ ਹੈ। ਆਲੇ ਦੁਆਲੇ ਇਲਾਕੇ ਦੇ ਵਿੱਚ ਚੰਗੀ ਜਾਣ ਪਛਾਣ ਹੋ ਜਾਂਦੀ ਹੈ ਡਾਕਟਰ ਹਰਭਜਨ ਸਿੰਘ ਦੀ। ਉਸੇ ਦੌਰਾਨ ਇਹਨਾਂ ਦੇ ਘਰ ਤਿੰਨ ਬੇਟੀਆਂ ਦਾ ਜਨਮ ਹੁੰਦਾ ਹੈ। ਹਰਭਜਨ ਸਿੰਘ ਡਾਕਟਰੀ ਦੇ ਪੇਸ਼ੇ ਤੋਂ ਹੀ ਆਪਣਾ ਉੱਥੇ ਘਰ ਬਣਾਉਂਦੇ ਨੇ ਪਿੰਡ ਦੇ ਵਿੱਚ, ਦੋ ਲੜਕੀਆਂ ਦਾ ਵਿਆਹ ਕਰਦੇ ਨੇ। ਸਭ ਤੋਂ ਛੋਟੀ ਹੁੰਦੀ ਹੈ ਸੁਖਵਿੰਦਰ ਕੌਰ। ਵਾਰਦਾਤ ਤੋਂ ਕਰੀਬ 7 ਸਾਲ ਪਹਿਲਾਂ ਜਿਹੜੇ ਡਾਕਟਰ ਹਰਭਜਨ ਸਿੰਘ ਹੁੰਦੇ ਨੇ, ਇਹਨਾਂ ਨੂੰ ਬਿਮਾਰੀ ਹੁੰਦੀ ਹੈ। ਬਿਮਾਰੀ ਦਾ ਇਲਾਜ ਕਰਵਾਉਂਦੇ ਕਰਵਾਉਂਦੇ ਜਿਹੜੀ ਜਮ੍ਹਾਂ ਪੂੰਜੀ ਸੀ ਉਹ ਵੀ ਲੱਗ ਜਾਂਦੀ ਹੈ ਤੇ ਡਾਕਟਰ ਹਰਭਜਨ ਸਿੰਘ ਵੀ ਖਤਮ ਹੋ ਜਾਂਦੇ ਨੇ। ਇੱਕ ਤਾਂ ਜਿਹੜਾ ਮਰਦ ਦਾ ਸਾਇਆ ਸੀ ਉਹ ਚਲਾ ਗਿਆ ਪ੍ਰਕਾਸ਼ ਕੌਰ ਦੇ ਉੱਤੋਂ, ਦੂਜਾ ਹੁਣ ਜਿਹੜੀ ਜਮ੍ਹਾਂ ਪੂੰਜੀ ਸੀ ਉਹ ਵੀ ਖਤਮ ਹੋ ਜਾਂਦੀ ਹੈ। ਪ੍ਰਕਾਸ਼ ਕੌਰ ਬਿਲਕੁਲ ਖਾਲੀ ਹੋ ਜਾਂਦੀ ਹੈ ਤੇ ਪਤੀ ਵੀ ਚਲਾ ਜਾਂਦਾ ਹੈ।
ਮਜਬੂਰੀ ਸੀ ਆਪਣਾ ਪੇਟ ਪਾਲਣਾ ਤੇ ਸਭ ਤੋਂ ਮੇਨ ਗੱਲ ਆਪਣੀ ਲੜਕੀ ਦਾ ਪੇਟ ਪਾਲਣਾ, ਉਹਨੂੰ ਪੜ੍ਹਾਉਣਾ ਲਿਖਾਉਣਾ, ਕਿਉਂਕਿ ਦੋ ਲੜਕੀਆਂ ਦਾ ਵਿਆਹ ਹੋ ਚੁੱਕਿਆ ਸੀ, ਹੁਣ ਇੱਕ ਲੜਕੀ ਬਚਦੀ ਸੀ, ਪ੍ਰਕਾਸ਼ ਕੌਰ, ਜਿਹਨੇ ਕਦੇ ਕੰਮ ਨਹੀਂ ਸੀ ਕੀਤਾ, ਘਰੋਂ ਨਹੀਂ ਸੀ ਨਿਕਲੀ। ਹੁਣ ਉਹ ਸਮਝੌਤਾ ਕਰਦੀ ਹੈ ਆਪਣੀ ਬੇਟੀ ਦੇ ਲਈ ਤੇ ਘਰੋਂ ਨਿਕਲਦੀ ਹੈ। ਪਿੰਡ ਦੇ ਵਿੱਚ ਹੀ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਕੇ ਮਜ਼ਦੂਰੀ ਸ਼ੁਰੂ ਕਰਦੀ ਹੈ। ਮਜ਼ਦੂਰੀ ਕਰਕੇ ਆਪਣੀ ਲੜਕੀ ਨੂੰ ਪੜ੍ਹਾਉਂਦੀ ਹੈ, ਘਰ ਦਾ ਖਰਚਾ ਚੱਲਦਾ ਹੈ, ਮਕਾਨ ਬਣਿਆ ਹੀ ਹੋਇਆ ਸੀ। ਪਰ ਇੱਥੇ ਜਿਹੜੀ ਸੁਖਵਿੰਦਰ ਕੌਰ ਸੀ, ਆਪਣੀ ਮਾਂ ਦਾ ਸਾਥ ਦੇਣ ਦੀ ਬਜਾਏ, ਆਪਣੀ ਮਾਂ ਦੇ ਜਿਹੜੀ ਉਹ ਮਿਹਨਤ ਕਰਦੀ ਹੈ ਉਹਦੇ ਲਈ ਉਹਦਾ ਅਹਿਸਾਨ ਮੰਨਣ ਦੀ ਬਜਾਏ ਜਿਹੜੇ ਉਹਦੇ ਕਦਮ ਸੀ ਉਹ ਪੁੱਠੇ ਪਾਸੇ ਵੱਲ ਤੁਰ ਪੈਂਦੇ ਨੇ। ਸੁਖਵਿੰਦਰ ਕੌਰ ਬਹੁਤ ਖੂਬਸੂਰਤ ਹੁੰਦੀ ਹੈ, ਪਰ ਮਾਂ ਦੀ ਮਜ਼ਦੂਰੀ ਤੇ ਜਾਣ ਤੋਂ ਬਾਅਦ ਘਰ ਦੇ ਵਿੱਚ ਇਕੱਲੀ ਹੁੰਦੀ ਹੈ। ਜਿੱਥੇ ਉਹਨਾਂ ਦਾ ਘਰ ਸੀ, ਕੁਲਦੀਪ ਸਿੰਘ ਹੋਰਾਂ ਦੀ ਜ਼ਮੀਨ ਵੀ ਉੱਧਰ ਹੀ ਸੀ। ਉਹ ਆਉਂਦੇ ਜਾਂਦੇ ਕੁਲਦੀਪ ਸਿੰਘ ਨਾਲ ਮੁਲਾਕਾਤ, ਬੋਲਚਾਲ, ਤੇ ਇੱਥੇ ਹੀ ਇਹਨਾਂ ਦੀ ਜਿਹੜਾ ਅਫੇਅਰ ਸ਼ੁਰੂ ਹੋ ਜਾਂਦਾ। ਹੁਣ ਸੁਖਵਿੰਦਰ ਕੌਰ ਕੀ ਕਰਦੀ ਹੈ? ਜਦੋਂ ਮਾਂ ਮਜ਼ਦੂਰੀ ਤੇ ਚਲੀ ਜਾਂਦੀ ਹੈ, ਕੁੜੀ ਘਰ ਇਕੱਲੀ ਹੁੰਦੀ ਹੈ ਤੇ ਕੁਲਦੀਪ ਸਿੰਘ ਨੂੰ ਆਪਣੇ ਘਰ ਬੁਲਾਉਣਾ। ਕੁਲਦੀਪ ਸਿੰਘ ਉਹਦੇ ਘਰ ਟਾਈਮ ਬਤੀਤ ਕਰਦਾ ਹੈ। ਇਹਨਾਂ ਦਾ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਇਹ ਲਗਾਤਾਰ ਇਹਨਾਂ ਦਾ ਇਹ ਚੱਲਦਾ ਰਹਿੰਦਾ ਹੈ। ਸਕੂਲ ਜਾਂਦੀ, ਉੱਥੇ ਵੀ ਕੁਲਦੀਪ ਸਿੰਘ ਦੇ ਨਾਲ ਮੁਲਾਕਾਤਾਂ। ਇਹਨਾਂ ਦਾ 1-1.5 ਸਾਲ ਲਗਾਤਾਰ ਇਹ ਅਫੇਅਰ ਚੱਲਦਾ ਹੈ। ਪਿੰਡ ਦਿਆਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ, ਕਿਉਂ ਇਹੋ ਜਿਹੀਆਂ ਗੱਲਾਂ ਲੁਕੀਆਂ ਪਿੰਡਾਂ ਦੇ ਵਿੱਚ ਨਹੀਂ ਰਹਿੰਦੀਆਂ। ਪਰ ਸੁਖਵਿੰਦਰ ਕੌਰ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ। ਮਾਂ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਸੁਖਵਿੰਦਰ ਕੌਰ ਨਾ ਤਾਂ ਸਮਝਦੀ ਹੈ, ਨਾ ਸਮਝਣਾ ਚਾਹੁੰਦੀ ਸੀ। ਇਹਨਾਂ ਦਾ ਪਿਆਰ ਇੰਨਾ ਜ਼ਿਆਦਾ ਵੱਧ ਜਾਂਦਾ ਵੀ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ। ਕੁਲਦੀਪ ਸਿੰਘ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ITI ਕਰਦਾ ਹੈ। ਉਹਦਾ ਕਹਿਣਾ ਸੀ ਵੀ ਜਦੋਂ ਮੈਨੂੰ ਸਰਕਾਰੀ ਨੌਕਰੀ ਲੱਗ ਗਈ, ਫਿਰ ਆਪਾਂ ਵਿਆਹ ਕਰਾਵਾਂਗੇ। ਹੁਣ ITI ਕਰਨ ਤੋਂ ਬਾਅਦ ਉਹਦੀ ਰੁਦਰਪੁਰ ਜੌਬ ਲੱਗਦੀ ਹੈ। ਜੌਬ ਲੱਗਣ ਤੋਂ ਬਾਅਦ ਉਹ ਰੁਦਰਪੁਰ ਚਲਾ ਜਾਂਦਾ ਹੈ। ਇਹਨਾਂ ਦਾ ਆਪਸ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਈਏ ਵਿਛੋੜਾ ਪੈ ਜਾਂਦਾ ਹੈ। ਹੁਣ ਇਹਨਾਂ ਦੀਆਂ ਫੋਨ ਤੇ ਗੱਲਾਂ ਹੁੰਦੀਆਂ ਨੇ ਲੰਬੀਆਂ ਲੰਬੀਆਂ, ਪਰ ਇਹਨਾਂ ਨੂੰ ਆਦਤ ਪਈ ਹੋਈ ਸੀ ਇੱਕ ਦੂਜੇ ਨਾਲ ਟਾਈਮ ਬਤੀਤ ਕਰਨ ਦੀ। ਹੁਣ ਇਹਨਾਂ ਦੇ ਵਿੱਚ ਦੂਰੀ ਪੈ ਜਾਂਦੀ ਹੈ। ਫਿਰ ਵੀ ਜਿਹੜਾ ਕੁਲਦੀਪ ਸਿੰਘ ਸੀ, ਉਹ ਵਾਰ-ਵਾਰ ਆਪਣੇ ਪਿੰਡ ਆਉਂਦਾ ਤੇ ਇਹਨਾਂ ਦਾ ਮੇਲ ਮਿਲਾਪ ਜਿਹੜਾ ਉਹ ਚੱਲਦਾ ਰਹਿੰਦਾ। ਉਸ ਤੋਂ ਬਾਅਦ ਕੁਲਦੀਪ ਸਿੰਘ ਦੀ ਜੌਬ ਲੱਗ ਜਾਂਦੀ ਹੈ ਰਾਜਸਥਾਨ ਦੇ ਵਿੱਚ ਇੱਕ ਕੰਪਨੀ ਦੇ ਵਿੱਚ, ਉੱਥੇ ਚਲਾ ਜਾਂਦਾ ਹੈ। ਹੁਣ ਦੂਰੀ ਇਹਨਾਂ ਦੀ ਇਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਕੁਲਦੀਪ ਸਿੰਘ ਦਾ ਆਉਣਾ ਨਾ ਦੇ ਬਰਾਬਰ ਹੋ ਜਾਂਦਾ। ਬਾਈ ਚਾਂਸ ਕਦੇ ਫੋਨ ਹੁੰਦੇ ਨੇ ਤੇ ਸੁਖਵਿੰਦਰ ਕੌਰ ਉੱਤੇ ਪ੍ਰੈਸ਼ਰ ਪਾਉਂਦੀ ਹੈ ਵੀ ਮੇਰੇ ਨਾਲ ਵਿਆਹ ਕਰਾ। ਉਹਦਾ ਕਹਿਣਾ ਸੀ ਸਰਕਾਰੀ ਜੌਬ ਲੱਗ ਜਾਏਗੀ, ਮੈਂ ਤੇਰੇ ਨਾਲ ਵਿਆਹ ਕਰਾਵਾਂਗਾ। ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸੁਖਵਿੰਦਰ ਕੌਰ ਨੂੰ ਜਿਹੜੀ ਇਹ ਦੂਰੀ ਸੀ, ਇਹ ਬਰਦਾਸ਼ਤ ਨਹੀਂ ਹੁੰਦੀ। ਇਸੇ ਪਿੰਡ ਦੇ ਵਿੱਚ ਰਹਿਣ ਵਾਲਾ ਹੁੰਦਾ ਸ਼ਾਕਰ, ਉਹਦੇ ਤਿੰਨ ਬੱਚੇ ਹੁੰਦੇ ਨੇ ਤੇ ਸਭ ਤੋਂ ਛੋਟਾ ਹੁੰਦਾ ਅਲੀ। ਸ਼ਾਕਰ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ ਹੁੰਦੀ, ਲੋਕਾਂ ਦੇ ਖੇਤਾਂ ਦੇ ਵਿੱਚ ਹੀ ਕੰਮ ਕਰਕੇ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਆਪਣੀ ਰੋਜੀ ਰੋਟੀ ਚਲਾਉਂਦਾ ਹੈ। ਪਿੰਡ ਦੇ ਵਿੱਚ ਜਿਹੜਾ ਘਰ ਬਣਾਇਆ ਹੁੰਦਾ, ਉਹ ਵੀ ਰਜਿੰਦਰ ਸਿੰਘ ਸਰਪੰਚ ਵੱਲੋਂ ਹੀ ਪੰਚਾਇਤੀ ਜ਼ਮੀਨ ਇਹਨੂੰ ਦਿੱਤੀ ਹੁੰਦੀ ਹੈ, ਜਿੱਥੇ ਉਹ ਆਪਣਾ ਘਰ ਬਣਾਉਂਦਾ ਹੈ। ਪਰ ਜਿਹੜਾ ਅਲੀ ਹੁੰਦਾ, ਉਹ ਨਾ ਤਾਂ ਖੇਤਾਂ ਦੇ ਵਿੱਚ ਕੰਮ ਕਰਦਾ, ਕਿਉਂਕਿ ਇਹਨੂੰ ਲੋਕਾਂ ਦੇ ਖੇਤਾਂ ਦੇ ਵਿੱਚ ਕੰਮ ਕਰਨਾ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਸੀ, ਪਰ ਹਮੇਸ਼ਾ ਬਣ ਠਣ ਕੇ ਰਹਿਣਾ। ਲੋਕਾਂ ਨੂੰ ਇਹ ਵੀ ਸੀ ਵੀ ਇਹ ਕਰਦਾ ਕੁਝ ਹੈ ਨਹੀਂ ਤੇ ਇੰਨਾ ਬਣ ਠਣ ਕੇ ਕਿਵੇਂ ਰਹਿੰਦਾ।
ਪਿੰਡ ਦੇ ਵਿੱਚ ਅਕਸਰ ਛੋਟੀਆਂ-ਮੋਟੀਆਂ ਚੋਰੀਆਂ ਜਿਹੜੀਆਂ ਨੇ ਹੁੰਦੀਆਂ ਰਹਿੰਦੀਆਂ ਸਨ। ਲੋਕਾਂ ਨੂੰ ਸ਼ੱਕ ਸੀ ਵੀ ਇਹ ਸਾਰਾ ਕੁਝ ਇਹੀ ਕਰਦਾ, ਪਰ ਕਦੇ ਫੜਿਆ ਨਹੀਂ ਸੀ ਗਿਆ, ਇਸ ਕਰਕੇ ਹੁਣ ਲੋਕ ਨਾਂ ਵੀ ਨਹੀਂ ਲੈ ਸਕਦੇ ਸਿੱਧਾ। ਫਿਰ ਇੱਕ ਵਾਰ ਅਲੀ ਫੜਿਆ ਵੀ ਜਾਂਦਾ ਤੇ ਲੋਕ ਇਹ ਤੋਂ ਚੁਕੰਨੇ ਹੋ ਜਾਂਦੇ ਨੇ, ਇਹਦੀ ਮਾਰ-ਕੁੱਟ ਵੀ ਹੁੰਦੀ ਹੈ। ਦੂਜੇ ਪਾਸੇ ਅਲੀ ਨੂੰ ਪਤਾ ਸੀ ਕੁਲਦੀਪ ਦਾ ਤੇ ਸੁਖਵਿੰਦਰ ਕੌਰ ਦੇ ਅਫੇਅਰ ਦਾ। ਹੁਣ ਜਦੋਂ ਕੁਲਦੀਪ ਉੱਥੇ ਚਲਾ ਜਾਂਦਾ ਤਾਂ ਉਹ ਸੁਖਵਿੰਦਰ ਕੌਰ ਦੇ ਨਾਲ ਨਜ਼ਦੀਕੀਆਂ ਵਧਾਉਣੀਆਂ ਸ਼ੁਰੂ ਕਰਦਾ। ਪਹਿਲਾਂ ਕੁਲਦੀਪ ਦੀ ਗੱਲ ਕਰਦਾ, ਫਿਰ ਹੋਰ ਜਦੋਂ ਹੌਲੀ-ਹੌਲੀ ਨਜ਼ਦੀਕੀਆਂ ਵਧਾਉਣ ਦੀ ਕੋਸ਼ਿਸ਼ ਕਰਦਾ ਤਾਂ ਸੁਖਵਿੰਦਰ ਕੌਰ ਵੀ ਹੁਣ ਅੱਕੀ ਪਈ ਸੀ ਵੀ ਕੁਲਦੀਪ ਨਾ ਤਾਂ ਆਉਂਦਾ ਤੇ ਨਾ ਮੇਰੇ ਨਾਲ ਵਿਆਹ ਕਰਾਉਂਦਾ, ਤੇ ਮੇਲ ਮਿਲਾਪ ਜਿਹੜਾ ਬਿਲਕੁਲ ਹੀ ਖਤਮ ਹੋ ਜਾਂਦਾ। ਸੁਖਵਿੰਦਰ ਕੌਰ ਫਿਰ ਅਲੀ ਦੇ ਨਜ਼ਦੀਕ ਆਉਣਾ ਸ਼ੁਰੂ ਹੁੰਦੀ ਹੈ ਤੇ ਫਿਰ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸਬੰਧ ਬਣਦੇ ਨੇ। ਇਹਨਾਂ ਦੇ ਨਜਾਇਜ਼ ਸਬੰਧ ਬਣਨ ਤੋਂ ਬਾਅਦ ਹੁਣ ਉਹ ਕੁਲਦੀਪ ਨੂੰ ਭੁੱਲ ਜਾਂਦੀ ਹੈ, ਕਿਉਂਕਿ ਕੁਲਦੀਪ ਬੜੀ ਦੂਰ ਹੁੰਦਾ। ਕੁਲਦੀਪ ਹੁਣ ਜਦੋਂ ਫੋਨ ਕਰਦਾ ਤੇ ਅਕਸਰ ਸੁਖਵਿੰਦਰ ਕੌਰ ਫੋਨ ਨਹੀਂ ਚੁੱਕਦੀ। ਦੂਜੇ ਪਾਸੇ ਮਾਂ ਮਿਹਨਤ ਮਜ਼ਦੂਰੀ ਕਰਕੇ ਆਪਣੀ ਬੇਟੀ ਨੂੰ ਪੜ੍ਹਾਉਣ ਵਾਸਤੇ ਤੇ ਪੇਟ ਪਾਲਣ ਦੀ ਜਿਹੜੀ ਇਹ ਜੰਗ ਲੜਦੀ ਹੁੰਦੀ ਹੈ, ਤੇ ਕੁੜੀ ਇੱਕ ਤੋਂ ਬਾਅਦ ਇੱਕ ਜਿਹੜੇ ਉਹਦੇ ਅਫੇਅਰ ਚੱਲਦੇ ਰਹਿੰਦੇ ਨੇ। ਹੁਣ ਉਹਦਾ ਅਫੇਅਰ ਚੱਲਦਾ ਅਲੀ ਦੇ ਨਾਲ। ਇਸੇ ਦੌਰਾਨ ਲਾਕਡਾਊਨ ਲੱਗ ਜਾਂਦਾ। ਲਾਕਡਾਊਨ ਦੇ ਵਿੱਚ ਲੋਕ ਘਰਾਂ ਦੇ ਵਿੱਚ ਕੈਦ ਹੋ ਜਾਂਦੇ ਨੇ ਤੇ ਕੁਲਦੀਪ ਵੀ ਆਪਣੇ ਘਰ ਆ ਜਾਂਦਾ। ਕੁਲਦੀਪ ਆਪਣੇ ਘਰ ਆਉਂਦਾ, ਸੁਖਵਿੰਦਰ ਨੂੰ ਮਿਲਣ ਦੀ ਬੜੀ ਕੋਸ਼ਿਸ਼ ਕਰਦਾ, ਪਰ ਸੁਖਵਿੰਦਰ ਉਹਨੂੰ ਨਹੀਂ ਮਿਲਦੀ। ਫੋਨ ਕਰਨ ਦੀ ਕੋਸ਼ਿਸ਼ ਕਰਦਾ ਪਰ ਨਹੀਂ ਮਿਲਦੀ। ਫਿਰ ਕੁਲਦੀਪ ਦਾ ਇੱਕ ਦੋਸਤ ਦੱਸਦਾ ਵੀ ਇਹਦਾ ਅਲੀ ਦੇ ਨਾਲ ਅਫੇਅਰ ਚੱਲਦਾ। ਉਹ ਅਲੀ ਨੂੰ ਵੀ ਸਮਝਾਉਂਦਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੈਂ ਇਹਦੇ ਨਾਲ ਪਿਆਰ ਕਰਨਾ, ਤੂੰ ਇਹ ਤੋਂ ਦੂਰ ਹੋ ਜਾ। ਹੁਣ ਅਲੀ ਦਾ ਕਹਿਣਾ ਸੀ ਵੀ ਜੇ ਤੂੰ ਇਹਦੇ ਨਾਲ ਪਿਆਰ ਕਰਨਾ ਫਿਰ ਤੂੰ ਉਹਨੂੰ ਸਮਝਾ, ਮੈਂ ਨਹੀਂ, ਉਹੀ ਮੇਰੇ ਪਿੱਛੇ ਪਈ ਹੈ। ਪਰ ਸੁਖਵਿੰਦਰ ਕੌਰ ਸੁਣਨ ਵਾਸਤੇ ਤਿਆਰ ਨਹੀਂ ਹੁੰਦੀ। ਲਾਕਡਾਊਨ ਖੁੱਲ੍ਹਦਾ, ਕੁਲਦੀਪ ਸਿੰਘ ਫਿਰ ਆਪਣੇ ਕੰਮ ਤੇ ਚਲੇ ਜਾਂਦੇ ਨੇ। ਕੰਮ ਤੇ ਜਾਂਦਾ, ਪਰ ਸੁਖਵਿੰਦਰ ਕੌਰ ਦਾ ਜਿਹੜਾ ਦੂਰੀ ਸੀ, ਉਹਦਾ ਵਿਛੋੜਾ ਸੀ, ਉਹਦੀ ਬੇਵਫਾਈ ਸੀ, ਉਹਦੇ ਦਿਲ ਦੇ ਵਿੱਚ ਉਹ ਹਰ ਟਾਈਮ ਚੁੱਭਦੀ ਰਹਿੰਦੀ ਹੈ। ਕੁਲਦੀਪ ਸਿੰਘ ਉੱਥੋਂ ਆ ਜਾਂਦਾ, ਫਿਰ ਆ ਕੇ ਆਪਣੇ ਸ਼ਹਿਰ ਉੱਥੇ ਜੌਬ ਕਰਨੀ ਸ਼ੁਰੂ ਕਰਦਾ। ਪਰ ਸੁਖਵਿੰਦਰ ਕੌਰ ਦੇ ਨਾਲ ਹੁਣ ਉਹਦਾ ਜਿਹੜਾ ਲਿੰਕ ਸੀ ਉਹ ਬਿਲਕੁਲ ਖਤਮ ਹੋ ਚੁੱਕਿਆ ਸੀ। ਪਰ ਉਹ ਵਾਰ-ਵਾਰ ਸੁਖਵਿੰਦਰ ਕੌਰ ਨੂੰ ਫੋਨ ਕਰਦਾ ਤੇ ਵਿੱਚ-ਵਿੱਚ ਜਦੋਂ ਵੀ ਉਹਨੂੰ ਅਲੀ ਮਿਲਦਾ, ਅਲੀ ਨਾਲ ਵੀ ਉਹਦੀ ਬਹਿਸ ਹੁੰਦੀ। ਪਰ ਸੁਖਵਿੰਦਰ ਕੌਰ ਹੁਣ ਉਹਦੇ ਨਾਲ ਨਾ ਤਾਂ ਗੱਲ ਕਰਨਾ ਚਾਹੁੰਦੀ ਸੀ, ਨਾ ਮੇਲ ਮਿਲਾਪ। ਉਹ ਬਿਲਕੁਲ ਅਲੀ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ, ਉਹਦੇ ਤੇ ਫਿਦਾ ਸੀ। ਕੁਲਦੀਪ ਸਿੰਘ ਜਦੋਂ ਵਾਰ-ਵਾਰ ਉਹਨਾਂ ਨੂੰ ਫੋਨ ਕਰਦਾ ਤਾਂ ਇਹ ਤੋਂ ਤੰਗ ਹੋ ਜਾਂਦੇ ਨੇ। ਸੁਖਵਿੰਦਰ ਫਿਰ ਕਹਿੰਦੀ ਹੈ ਅਲੀ ਨੂੰ ਵੀ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ, ਇਹਨੇ ਤੰਗ ਕਰਨੋਂ ਨਹੀਂ ਹਟਣਾ। ਫਿਰ ਇੱਕ ਪਲੈਨਿੰਗ ਕਰਦੇ ਨੇ। ਸੁਖਵਿੰਦਰ ਨੂੰ ਪਤਾ ਸੀ ਵੀ ਉਹ ਹਜੇ ਵੀ ਉਹਨੂੰ ਪਾਗਲਾਂ ਵਾਂਗੂ ਪਿਆਰ ਕਰਦਾ। ਤੇ ਸੁਖਵਿੰਦਰ ਕੌਰ ਇੱਕ ਪੂਰੀ ਪਲਾਨਿੰਗ ਤਿਆਰ ਕਰਕੇ ਅਲੀ ਨੂੰ ਦੱਸਦੀ ਹੈ। ਹੁਣ ਉਸੇ ਪਲਾਨਿੰਗ ਦੇ ਤਹਿਤ 29 ਜੂਨ 2020 ਨੂੰ ਸੁਖਵਿੰਦਰ ਕੌਰ ਫੋਨ ਕਰਦੀ ਹੈ ਵਾਰ-ਵਾਰ ਕੁਲਦੀਪ ਨੂੰ। ਕੁਲਦੀਪ ਕੰਮ ਤੇ ਹੁੰਦਾ, ਫੋਨ ਰਿਸੀਵ ਨਹੀਂ ਹੁੰਦਾ। ਕਰੀਬ 16-17 ਫੋਨ ਕੀਤੇ ਜਾਂਦੇ ਨੇ ਇਹਨੂੰ। ਫਿਰ ਜਦੋਂ ਜੌਬ ਤੋਂ ਉਹਨੂੰ ਛੁੱਟੀ ਮਿਲਦੀ ਹੈ, ਉਹਨੂੰ ਫੋਨ ਮਿਲਦਾ, ਉਸ ਤੋਂ ਬਾਅਦ ਦੇਖਦਾ ਵੀ ਇੰਨੇ ਫੋਨ। ਉਹਨੂੰ ਹੁੰਦੀ ਹੈ ਖੁਸ਼ੀ ਵੀ ਸੁਖਵਿੰਦਰ ਕੌਰ ਸ਼ਾਇਦ ਉਹਦੇ ਵੱਲ ਫਿਰ ਵਾਪਸ ਆਉਂਦੀ ਹੈ। ਉਹ ਫਟਾਫਟ ਫੋਨ ਕਰਦਾ। ਸੁਖਵਿੰਦਰ ਕਹਿੰਦੀ, ਮੈਂ ਤੈਨੂੰ ਫੋਨ ਕਰ ਰਹੀ ਹਾਂ ਸਵੇਰ ਦੀ, ਤੂੰ ਫੋਨ ਨਹੀਂ ਚੁੱਕਿਆ ਤੇ ਮੈਂ ਤੈਨੂੰ ਮਿਲਣਾ। ਉਹ ਕਹਿੰਦਾ, ਠੀਕ ਹੈ, ਰਾਤ ਨੂੰ ਮਿਲਦੇ ਹਾਂ।
ਰਾਤ ਨੂੰ ਇਹਨਾਂ ਦੀ ਤੈਅ ਹੁੰਦੀ ਹੈ, ਪਿੰਡ ਦੇ ਵਿੱਚ ਹੀ ਬਲਜੀਤ ਸਿੰਘ ਦੇ ਖੇਤ ਹੁੰਦੇ ਨੇ, ਉਹਦਾ ਇੱਕ ਬਾਗ ਹੁੰਦਾ, ਉਹ ਬਾਗ ਦੇ ਵਿੱਚ ਮਿਲਣ ਦੀ ਗੱਲ ਤੈਅ ਹੋ ਜਾਂਦੀ ਹੈ। ਹੁਣ ਸ਼ਾਮ ਨੂੰ ਰੋਟੀ ਖਾ ਕੇ ਜਦੋਂ ਘਰੋਂ ਟਹਿਲਣ ਲਈ ਨਿਕਲਦਾ, ਘਰ ਕਹਿ ਕੇ ਮੈਂ ਆਇਆ ਥੋੜ੍ਹੀ ਦੇਰ ਤੱਕ, ਫੋਨ ਕਰਦਾ ਸੁਖਵਿੰਦਰ ਨੂੰ ਤੇ ਸੁਖਵਿੰਦਰ ਉਹਨੂੰ ਉੱਥੇ ਬੁਲਾਉਂਦੀ ਹੈ ਬਲਜੀਤ ਸਿੰਘ ਦੇ ਖੇਤ ਦੇ ਵਿੱਚ, ਜਿਹੜੇ ਬਾਗ ਦੇ ਵਿੱਚ, ਉੱਥੇ ਮਿਲਦੇ ਨੇ। ਸੁਖਵਿੰਦਰ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਮਿਲਦੀ ਹੈ, ਇਹਨੂੰ ਜੱਫੀ ਪਾ ਕੇ ਮਿਲਦੀ ਹੈ। ਕੁਲਦੀਪ ਸਿੰਘ ਸਾਰਾ ਕੁਝ ਭੁੱਲ ਜਾਂਦਾ ਹੈ। ਫਿਰ ਉਹਨੂੰ ਬਾਗ ਦੇ ਵਿੱਚ ਲੈ ਜਾਂਦੇ ਨੇ ਇੱਕ ਜਗ੍ਹਾ ਲੈ ਕੇ। ਸੁਖਵਿੰਦਰ ਕੌਰ ਆਪਣੇ ਨਾਲ ਦੁੱਧ ਲੈ ਕੇ ਆਈ ਹੁੰਦੀ ਹੈ, ਕਹਿੰਦੀ ਵੀ ਠੀਕ ਹੈ, ਪੁਰਾਣੀਆਂ ਸਾਰੀਆਂ ਗਲਤੀਆਂ ਜਿਹੜੀਆਂ ਨੇ ਉਹ ਮੈਨੂੰ ਮਾਫ ਕਰ ਤੇ ਸਾਰਾ ਕੁਝ ਭੁੱਲ ਜਾ, ਆਪਾਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਦੇ ਹਾਂ। ਗਲਾਸ ਦੇ ਵਿੱਚ ਉਹ ਦੁੱਧ ਪਾ ਕੇ ਦਿੱਤਾ ਜਾਂਦਾ ਹੈ ਕੁਲਦੀਪ ਸਿੰਘ ਨੂੰ, ਉਹਨੂੰ ਪਿਆਇਆ ਜਾਂਦਾ ਹੈ। ਉਹ ਜਦੋਂ ਦੁੱਧ ਦੀ ਘੁੱਟ ਭਰਦਾ ਉਹਨੂੰ ਥੋੜ੍ਹਾ ਅਜੀਬ ਲੱਗਦਾ, ਪਰ ਉਹ ਫਿਰ ਵੀ ਇਹਦੀ ਖੁਸ਼ੀ ਦੇ ਲਈ ਪੀ ਜਾਂਦਾ। ਥੋੜ੍ਹਾ ਦੁੱਧ ਰੱਖ ਲੈਂਦੀ ਹੈ ਵੀ ਮੈਂ ਬਾਅਦ ਚ ਮੈਂ ਪੀ ਲਾਂਗੀ। ਕੁਲਦੀਪ ਜਦੋਂ ਦੁੱਧ ਪੀਂਦਾ ਉਸ ਤੋਂ ਬਾਅਦ ਉਹਨੂੰ ਬੇਹੋਸ਼ੀ ਆਉਣ ਲੱਗਦੀ ਹੈ, ਚੱਕਰ ਆਉਣ ਲੱਗਦੇ ਨੇ। ਸੁਖਵਿੰਦਰ ਉੱਥੇ ਹੀ ਬੈਠੇ ਲੁੱਕ ਕੇ ਬੈਠਾ ਹੁੰਦਾ, ਅਲੀ ਨੂੰ ਆਵਾਜ਼ ਮਾਰਦੀ ਹੈ ਤੇ ਅਲੀ ਉਹਦੇ ਹੀ ਪਰਨੇ ਦੇ ਨਾਲ ਉਹਦਾ ਗਲ ਘੁੱਟ ਦਿੰਦਾ। ਦੋਨੋਂ ਜਣੇ ਮਿਲ ਕੇ ਉਹਨੂੰ ਖਤਮ ਕਰਨ ਤੋਂ ਬਾਅਦ, ਕਿਉਂਕਿ ਉਹ ਵਿਰੋਧ ਕਰਨ ਜੋਗਾ ਹੀ ਨਹੀਂ ਹੁੰਦਾ, ਜ਼ਹਿਰ ਦਾ ਨਸ਼ਾ ਉਹਦੇ ਤੇ ਹਾਵੀ ਹੁੰਦਾ, ਕਿਉਂਕਿ ਦੁੱਧ ਦੇ ਵਿੱਚ ਇਹਨੇ ਜ਼ਹਿਰ ਪਾ ਕੇ ਦਿੱਤਾ ਸੀ ਉਹਨੂੰ, ਉਹ ਖਤਮ ਹੋ ਜਾਂਦਾ। ਫਿਰ ਦੋਨੋਂ ਜਣੇ ਮਿਲ ਕੇ ਉਹ ਨਾਲੇ ਦੇ ਵਿੱਚ ਲਾਸ਼ ਸੁੱਟ ਦਿੰਦੇ ਨੇ। ਉਸ ਤੋਂ ਬਾਅਦ ਇਹ ਵਾਪਸ ਚਲੇ ਜਾਂਦੇ ਨੇ ਆਪੋ ਆਪਣੇ ਘਰਾਂ ਨੂੰ। ਇਹਨਾਂ ਨੂੰ ਇਹ ਸੀ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕੀ ਹੋਇਆ, ਕਿਹਨੇ ਮਾਰਿਆ, ਕੀ ਨਹੀਂ। ਪਰ ਪੁਲਿਸ ਜਦੋਂ ਫਿਰ ਲੱਭਣ ਤੇ ਆਵੇ ਤਾਂ ਪਤਾਲ 'ਚੋਂ ਵੀ ਲੱਭ ਲੈਂਦੀ ਹੈ। ਇਹ ਤਾਂ ਫਿਰ ਇੱਕ ਮਾਮੂਲੀ ਜਿਹੇ ਦੋ ਆਮ ਇਨਸਾਨ ਸੀ। ਉਸ ਤੋਂ ਬਾਅਦ ਅਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਅਲੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਂਦਾ ਹੈ। ਰਿਮਾਂਡ ਤੇ ਲੈ ਕੇ ਫਿਰ ਬਲਜੀਤ ਸਿੰਘ ਦੇ ਖੇਤ 'ਚੋਂ ਹੀ ਦੋ ਮੋਬਾਈਲ ਜਿਹੜੇ ਸੀ ਕੁਲਦੀਪ ਦੇ ਉਹ ਬਰਾਮਦ ਕੀਤੇ ਜਾਂਦੇ ਨੇ, ਪਰਨਾ ਬਰਾਮਦ ਕੀਤਾ ਜਾਂਦਾ, ਇੱਕ ਸ਼ੀਸ਼ੀ ਸੀ ਜਿਹੜੀ ਜ਼ਹਿਰ ਦੀ ਉਹ ਬਰਾਮਦ ਕੀਤੀ ਜਾਂਦੀ ਹੈ, ਇੱਕ ਗਲਾਸ। ਇਹ ਸਾਰਾ ਕੁਝ ਬਰਾਮਦ ਕਰਨ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਫਿਰ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਫਿਰ ਇਹ ਕੇਸ ਚੱਲਦਾ, ਕੇਸ ਲਗਾਤਾਰ ਇਹ 3 ਸਾਲ ਚੱਲਦਾ। 3 ਸਾਲ ਬਾਅਦ ਇਸ ਕੇਸ ਦੇ ਵਿੱਚ ਇਤਿਹਾਸਿਕ ਫੈਸਲਾ ਹੁੰਦਾ। ਅਦਾਲਤ ਵੱਲੋਂ ਇਹਨਾਂ ਦੋਨਾਂ ਜਣਿਆਂ ਸੁਖਵਿੰਦਰ ਕੌਰ ਤੇ ਅਲੀ ਹੁਸੈਨ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਵੀ ਜਦੋਂ ਤੱਕ ਇਹਨਾਂ ਦੀ ਉਮਰ ਰਹੇਗੀ ਉਹ ਜੇਲ੍ਹ ਦੇ ਅੰਦਰ ਕੈਦ ਰਹੇਗੀ, ਉੱਥੋਂ ਮਰ ਕੇ ਹੀ ਬਾਹਰ ਨਿਕਲਣਗੇ। ਇੱਕ ਐਸੀ ਪ੍ਰੇਮ ਕਹਾਣੀ, ਤਿਕੋਣੀ ਪ੍ਰੇਮ ਕਹਾਣੀ, ਜਿਹਦੇ ਵਿੱਚ ਇੱਕ ਕਤਲ ਹੁੰਦਾ ਤੇ ਦੋ ਜਣਿਆਂ ਦੀ ਜ਼ਿੰਦਗੀ ਜਿਹੜੀ ਜੇਲ੍ਹ ਦੇ ਵਿੱਚ ਕੈਦ ਹੋ ਜਾਂਦੀ ਹੈ। ਇੱਕ ਲੜਕੀ ਜਿਹਨੂੰ ਪਾਲਣ ਦੇ ਲਈ ਮਾਂ ਨੇ ਇੰਨੀ ਮਿਹਨਤ ਕੀਤੀ, ਜਿਹਨੇ ਕਦੇ ਕੰਮ ਨੂੰ ਹੱਥ ਨਹੀਂ ਸੀ ਲਾਇਆ, ਬਾਹਰ ਜਾ ਕੇ ਉਹ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਕੇ ਮਜ਼ਦੂਰੀ ਕਰਦੀ ਹੈ ਆਪਣੀ ਲੜਕੀ ਨੂੰ ਬਿਹਤਰ ਜ਼ਿੰਦਗੀ ਦੇਣ ਦੇ ਲਈ। ਪਰ ਲੜਕੀ ਨੇ ਕੀ ਕੀਤਾ? ਲੋਕ ਇਹਨਾਂ ਹੀ ਗੱਲਾਂ ਤੋਂ ਡਰਦੇ ਨੇ। ਲੜਕੀ ਨੇ ਇੱਕ ਮਿੰਟ ਨਹੀਂ ਸੋਚਿਆ ਆਪਣੀ ਇੱਜ਼ਤ ਬਾਰੇ, ਪਰਿਵਾਰ ਦੀ ਇੱਜ਼ਤ ਬਾਰੇ, ਮਾਂ ਦੀ ਇੱਜ਼ਤ ਬਾਰੇ, ਮਾਂ ਦੀ ਮਿਹਨਤ ਬਾਰੇ। ਉਹਨੇ ਇੱਕ ਦੇ ਨਾਲ ਦੋਸਤੀ, ਇੱਕ ਤੋਂ ਦੂਜੇ ਦੇ ਨਾਲ ਦੋਸਤੀ ਬਣਾਈ ਤੇ ਉਸ ਤੋਂ ਬਾਅਦ ਉਹ ਕਤਲ ਵੀ ਕਰਦੀ ਹੈ।
ਦੂਜੇ ਪਾਸੇ ਅਲੀ, ਜਿਹਦਾ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਡੰਗ ਟਪਾਉਂਦਾ ਸੀ, ਉਹ ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਕਰ ਕਰਕੇ ਤੇ ਬਣ ਠਣ ਕੇ ਰਹਿੰਦਾ ਸੀ। ਉਸ ਬੰਦੇ ਦੇ ਨਾਲ ਸੁਖਵਿੰਦਰ ਨੇ ਦੋਸਤੀ ਬਣਾਈ। ਜਦੋਂ ਪਿੰਡ ਦਿਆਂ ਨੂੰ ਪਤਾ ਲੱਗਾ ਵੀ ਇਹਨਾਂ ਨੇ ਇਹ ਸਾਰਾ ਕੁਝ ਕੀਤਾ, ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਦੋਨਾਂ ਹੀ ਪਰਿਵਾਰਾਂ ਦੇ ਘਰ ਢਾਹ ਤੇ ਉੱਥੋਂ। ਹਾਲਾਂਕਿ ਇਹ ਚੀਜ਼ ਹੈ ਗਲਤ ਹੈ, ਕਿਉਂਕਿ ਪਰਿਵਾਰ ਦਾ ਕੀ ਕਸੂਰ ਤੇ ਮਾਂ ਦਾ ਕੀ ਕਸੂਰ ਸੀ ਜਾਂ ਅਲੀ ਦੇ ਘਰਦਿਆਂ ਦਾ ਵੀ ਕੋਈ ਕਸੂਰ ਨਹੀਂ ਸੀ, ਪਰ ਗੁੱਸੇ ਦੇ ਵਿੱਚ ਜਦੋਂ ਆਉਂਦੇ ਨੇ ਲੋਕ, ਉਹਨਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਵੀ ਕੀ ਠੀਕ ਹੈ, ਕੀ ਗਲਤ ਹੈ, ਜਿਹਦੇ ਮੁੰਡੇ ਦੀ ਮੌਤ ਹੋਈ ਹੋਵੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।